ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਅਸੀਂ ਪਹੁੰਚੇ ਹਾਂ ਸੋਨੂ ਵੀਰ ਦੇ ਕੋਲੋਂ ਤੇ ਕਰਦੇ ਹਾਂ ਵੀਰ ਨਾਲ ਗੱਲਬਾਤ। ਸੋਨੂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਵਿਕ ਗਿਆ ਮਾਲ ਸਵੇਰ ਵਾਲਾ?
ਵਿਕ ਗਿਆ ਮਾਲ, ਵਿਕ ਗਿਆ।
ਲਓ ਵੀਰ ਜੀ, ਆਹ ਕਿੱਥੋਂ ਨਗੀਨੇ ਪੁੱਟ ਕੇ ਲੈ ਆਉਂਦੇ ਜੀ?
ਵੇਖ ਲਓ।
ਹਾਂਜੀ।
ਮਹਾਰਾਜ ਭਾਈ ਦੇਈ ਦਾ ਬਾਬਾ ਏਅਰਪੋਰਟ ਵਾਲਾ।
ਹਾਂ, ਮਹਾਰਾਜ ਦੇਈ ਜਾਂਦਾ ਹੈ, ਬਾਬਾ ਸ਼ਹੀਦਾਂ ਸਾਹਿਬ। ਤੇ ਵੀਰ ਜੀ, ਦੱਸੋ ਇਹਦੇ ਬਾਰੇ।
ਇਹ ਭਾਈ ਸੂਈ ਨੂੰ ਕੋਈ 15-20 ਦਿਨ ਹੋ ਗਏ ਇਹਨੂੰ।
ਅੱਛਾ।
ਇਹਨੂੰ।
ਹਾਂਜੀ।
ਦੁੱਧ ਹੋਊਗਾ 9 ਕਿਲੋ।
9 ਕਿਲੋ।
ਪਰ ਆਪਾਂ 8 ਕਿਲੋ ਕਿਤੇ ਨਹੀਂ, ਉਹਨਾਂ ਘਰ ਪਹਾੜੇ ਮਿਲੀ ਆ।
ਅੱਛਾ।
ਸਾਡੇ ਕੋਲ ਟੀਕਾ ਲਵਾ ਦੀ ਜਿਹੜੀ।
ਹਾਂ, ਬਿਲਕੁਲ।
ਇਹ ਗੱਲ।
ਸੂਈ ਕਿੰਨੇ ਦਿਨਾਂ ਦੀ?
ਸੂਈ ਨੂੰ 15 ਤੋਂ 16 ਦਿਨ ਹੋ ਗਏ ਆ।
ਗਰੰਟਡ?
ਗਰੰਟਡ, ਵੀਡੀਓ ਪਾ ਦਾਂਗੇ ਬੱਚੇ ਸਮੇਤ ਸਾਰੀ।
ਦੱਸਿਆ ਤੁਸੀਂ ਪਹਿਲਾਂ ਵੀ ਇਹੋ ਗੱਲ ਦੱਸੀ ਆ।
ਹਾਂ।
ਠੀਕ ਹੈ ਵੀਰ, ਬਹੁਤ ਸਾਫ ਸੁਥਰੀ ਝੋਟੀ ਆ, ਬਾਰਡਰ ਬੈਲਟ ਦੀ ਝੋਟੀ ਆ। ਵੇਖੋ, ਸ਼ੌਕੀਨ ਆ ਪੂਰੀ ਝੋਟੀ। ਤੇ ਵੀਰ ਉਦਾਂ ਨਾ ਸਮਝੇ, ਪੂਰੀ ਥਣ ਭਾਂਡੇ ਦੀ ਸਾਫ ਝੋਟੀ ਤੇ ਕੱਦ ਵਜਨ ਬਹੁਤ ਜ਼ਿਆਦਾ ਝੋਟੀ ਦਾ। ਐ ਗਿੜ ਗਿੜ ਤੇ ਥਣ ਲਾਏ ਕਰਮਾਂ ਵਾਲੀ ਨੇ। ਮਹਾਰਾਜ ਨੇ ਸੂਰਤ ਹੀ ਬਹੁਤ ਵਧੀਆ ਬਣਾਈ ਝੋਟੀ ਦੀ। ਐ ਨਿੱਕਾ ਸਿੰਗ ਆ। ਤੇ ਬਾਕੀ ਸੂਆ ਕਿੰਨਵਾਂ ਸੋਨੂ ਵੀਰ?
ਪਹਿਲਾ ਸੂਆ ਭਾਈ।
ਲਓ ਵੀਰ ਜੀ, ਪਹਿਲਾ ਹੀ ਸੂਆ ਆ ਗਿਆ ਜੀ। ਤੇ ਸਾਫ ਸੁਥਰੀ ਝੋਟੀ ਆ ਪੂਰੀ। ਬਸ ਸੋਨੂ ਵੀਰ ਕੋਲ ਰੇਟ ਕਰਾ ਦੇਣੇ ਨਿੱਕੇ ਨਿੱਕੇ। ਤੇ ਪਹਿਲਾਂ ਵੀ ਸੋਨੂ ਵੀਰ ਦੇ ਨਿੱਕੇ ਨਿੱਕੇ ਰੇਟ ਹੁੰਦੇ ਆ।
ਨਿੱਕੇ ਰੇਟ ਹੁੰਦੇ।
ਹਾਂਜੀ।
ਪਰ ਭਾਈ ਆਪਣਾ ਮਾਲ ਰਹਿੰਦਾ ਨਹੀਂ, ਮਾਲ ਕਿਰਪਾ ਨਾਲ ਵਿਕ ਜਾਂਦਾ ਉਸੇ।
ਬੜੀ ਗੁਰੂ ਰਾਮਦਾਸ ਦੀ ਤੁਹਾਡੇ ਤੇ ਕਿਰਪਾ ਜੇ। ਪਤਾ ਗੱਲ ਕੀ ਸੋਨੂ ਵੀਰ, ਸੱਚ ਵਿਕਦਾ।
ਸੱਚ ਵਿਕਦਾ।
ਤੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਵੀ ਇੱਕ ਤੇ ਰਹਿਣਾ ਚਾਹੀਦਾ ਹੋ ਕੇ।
ਹਾਂ, ਬਸ।
ਹਾਂਜੀ।
ਬੰਦਾ ਇੱਕ ਸਟੈਂਡ ਤੇ ਰਵੇ ਨਾ।
ਹਾਂਜੀ।
ਤੇ ਮਹਾਰਾਜ ਇੱਕ ਮਹਾਰਾਜ ਨੂੰ ਮੰਨੀਏ ਨਾ, ਹਾਂਜੀ। ਤੇ ਰੱਬ ਵੀ ਖੁਸ਼ ਹੁੰਦਾ ਤੇ।
ਹੁੰਦਾ ਏ।
ਜਦੋਂ ਆਪਾਂ ਕਦੀ ਉਧਰ ਤੇ ਕਦੀ ਉਧਰ।
ਹਾਂਜੀ, ਹਾਂਜੀ।
ਫਿਰ ਰੱਬ ਵੀ ਨਾਰਾਜ਼ ਹੁੰਦਾ ਤੇ।
ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਪਤਾ ਹੀ ਆ।
ਸੱਚ ਦਾ ਹੀ ਹੁੰਦਾ ਵਾ।
ਸਹੀ ਗੱਲ
ਜੇ ਆਪਾਂ ਮਾਰਨਾ ਝੂਠ, ਹਾਂਜੀ, ਤੇ ਸਟੇਟ ਲਾਉਣੇ ਬਾਬਿਆਂ ਦੇ।
ਬਾਬਿਆਂ ਦੇ।
ਉਹ ਵੀ ਨਹੀਂ ਸਹੀ ਨਾ ਫਿਰ।
ਉਹ ਤਾਂ ਜ਼ਿਆਦਾ ਅਸੀਂ ਗੁਨਾਹਗਾਰ ਹੁੰਦੇ ਆ।
ਹਾਂ, ਉਹ ਜ਼ਿਆਦਾ ਗੁਨਾਹਗਾਰ।
ਪਤਾ ਕਿਉਂ? ਜੇ ਅਸੀਂ ਪਾਪੀ ਆ ਨਾ, ਪਾਪੀ ਹੋ ਕੇ ਤੇ ਅਸੀਂ ਲਾਈ ਜਾਵਾਂਗੇ, ਅਸੀਂ
ਹਾਂ। ਜੇ ਆਪਾਂ ਹੁਣ 7 ਦਿਨ ਮੰਨ ਲਓ, 6 ਦਿਨ ਆਪਾਂ ਠੱਗੀ ਜਾਈਏ ਲੋਕਾਂ ਨੂੰ, ਹਾਂਜੀ।
ਹਾਂਜੀ।
ਸੱਤਵੇਂ ਦਿਨ ਬਾਬੇ ਸ਼ਹੀਦਾਂ ਸਾਹਿਬ ਚੱਲ ਜਾਈਏ ਮੱਥਾ ਟੇਕਣ, ਉਹ ਵੀ ਮਾੜੀ ਗੱਲ ਹੈ।
ਨਹੀਂ, ਉਹ ਤੇ ਮਹਾਰਾਜ ਤੇ ਵੇਖਣ, ਉਹ ਲਿਖਣ ਡਿਆ ਸਾਰਾ ਕੁਝ।
ਇਹ ਨਹੀਂ ਆ, ਹਾਂਜੀ। 7 ਦਿਨ ਆਪਾਂ ਲੁੱਟ ਕੇ ਲੋਕਾਂ ਨੂੰ ਖਾ ਜਾਈਏ।
ਖਾ ਜਾਈਏ।
ਤੇ ਸੱਤਵੇਂ ਦਿਨ ਆਖੀਏ ਐਤਵਾਰ ਬਾਬੇ ਸ਼ਹੀਦਾਂ ਸਾਹਿਬ ਚੱਲੇ ਮਹਾਰਾਜ ਮੱਥਾ ਟੇਕਣ।
ਜਾ ਕੇ ਦਸਵੰਧ ਕੱਢ ਆਈਏ।
ਹਾਂ, ਪਰ ਉਹ ਕਿਸੇ ਦਾ ਨਿਕਲਦਾ, ਸਾਡਾ ਨਹੀਂ ਨਿਕਲਦਾ।
ਨਹੀਂ, ਨਹੀਂ, ਇਹ ਤੇ ਗੱਲ ਹੈਗੀ ਆ, ਜਿਹਨੂੰ ਲੁੱਟਿਆ ਹੁੰਦਾ ਉਹਦਾ ਹੀ ਆ।
ਲੱਗਦੀਆਂ, ਸਿੱਧੀਆਂ ਲੱਗਦੀਆਂ, ਕੌੜੀਆਂ।
ਹਾਂ, ਕੌੜੀਆਂ ਲੱਗਦੀਆਂ, ਸਹੀ ਗੱਲ ਹੈ ਸੋਨੂ ਵੀਰ ਤੇਰੀ।
ਠੀਕ ਹੈ ਨਾ?
ਸਹੀ ਗੱਲ ਹੈ।
ਆਹੋ। ਹੁਣ ਆਪਾਂ ਇੱਥੇ ਕਈ ਬੰਦੇ ਹੁੰਦੇ ਦੁੱਧ ਲੈਂਦੇ, ਦੁੱਧ 'ਚ ਆਪਾਂ ਪਾਣੀ ਪਾਈ ਜਾਂਦੇ ਆ। ਹਾਂ। ਤੇ ਸੱਤਵੇਂ ਦਿਨ ਬਾਬੇ ਦੇ ਘਰ ਆਖਣਾ, ਲੈ ਜਾਈਏ ਮਹਾਰਾਜ ਘਰ।
ਇਹ ਤੇ ਗੱਲ ਹੈਗੀ।
ਗਲਤ ਕੰਮ ਹੈ ਨਾ।
ਇਹ ਤੇ ਗੱਲ ਸੱਚੀ ਤੁਹਾਡੀ। ਚਲੋ ਬਾਕੀ ਸਾਫ ਸੁਥਰਾ ਹੀ ਚਾਹੀਦਾ, ਹਨਾ?
ਕੰਮ ਕਰੀਏ ਭਾਜੀ, ਕਈ ਬੰਦੇ ਮੈਂ ਵੇਹਨਾ ਰਾਤ ਨੂੰ, ਹਾਂਜੀ, ਝੂਠ ਮਾਰਨਗੇ, ਹਾਂਜੀ। ਸਵੇਰੇ ਤੜਕੇ 5 ਵਜੇ ਬਾਬੇ ਦੇ ਸਿਰ ਲਾਏ ਹੋਣਗੇ।
ਇਹ ਤੇ ਗੱਲ ਹੈਗੀ ਆ।
ਸਹੀ ਗੱਲ ਹੈ।
ਸਹੀ ਵੀ ਸੋਨੂ।
ਆਪਾਂ ਤਾਂਹੀਓ ਫੋਨ ਸੈਂਪਲ ਆਹ ਵੇਖੋ, ਫੋਨ ਆਪਣੇ ਕੋਲ ਸੈਂਪਲ ਆ।
ਸੋਨੂ ਵੀਰ ਦੀਆਂ।
ਹਾਂਜੀ। ਨਾ ਆਪਾਂ ਮਹਾਰਾਜ ਦਾ ਨਾਮ ਤਾਂ ਦਿਲ ਚ ਲਈਦਾ ਵਾ।
ਬਾਕੀ ਦਿਲ ਚ ਵਸਦਾ ਹੈ।
ਦਿਲ ਚ ਵਸਦਾ।
ਗੱਲ ਇਹ ਆ ਵੀ ਚਲੋ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕਿਸੇ ਨਾਲ ਗਲਤ ਨਾ ਕਰੋ, ਹਨਾ?
ਵੇਖੇ ਭਾਈ ਬੰਦੇ।
ਹਾਂ, ਚਲੋ ਇਨਸਾਨ ਗਲਤੀ ਦਾ ਪੁਤਲਾ ਹੈ।
ਪੂਰਾ ਲੋਕਾਂ ਨੂੰ ਲੁੱਟਣਾ ਵਾ। ਹਾਂਜੀ। ਤੇ ਸੱਤਵੇਂ ਦਿਨ ਫੋਨ ਲਾਉਣਾ, ਭਾਜੀ ਮੱਝ ਵੇਖਣ ਆਉਣ ਲੱਗੇ ਆ, ਅਸੀਂ ਤੇ ਬਾਬੇ ਸ਼ਹੀਦਾਂ ਸਾਹਿਬ ਗਏ ਆ।
ਅੱਛਾ, ਠੀਕ।
ਉਹ ਕੀ ਫਾਇਦਾ ਭਾਜੀ?
<laughs> ਠੀਕ ਹੈ।
ਸਹੀ ਗੱਲ ਆ।
ਸੋਨੂ ਵੀਰ ਜੀ, ਦੱਸੋ।
ਆਹੋ।
ਇਹ ਦੱਸੋ, ਨਹੀਂ, ਤੋਰ ਤੇ ਲਈ ਆ।
ਇਹ ਭਾਜੀ ਦੇ ਦਈਏ 80 ਦੀ ਝੋਟੀ।
80 ਦੀ?
ਹਾਂ। ਝੋਟੀ ਦੀ ਬਰੀਡ ਵਿਕਣੀ ਭਾਜੀ।
ਨਹੀਂ, ਬਰੀਡ ਵਿਕਣੀ।
ਹੁਣ ਵੀ ਬੱਚਾ ਦਾ ਝੋਟੀ ਮੈਂ ਲੱਖੋਂ ਬਾਹਰ ਵੇਚ ਦੇਣੀ।
ਕਿੰਨੇ ਦੀ ਦੱਸੋ? ਹਾਂ ਨਾ।
ਹਾਂ ਨਾ ਜੀ।
ਹਾਂਜੀ।
ਭਾਜੀ, ਪਹਿਲਾ ਨੰਬਰ ਇਹ, ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦਈਏ।
ਲਵਾ ਸਕਦੀ।
ਦਿਹਾੜੀ ਭੁੜਕ ਵੀ ਰੱਖ ਸਕਦੀ।
ਭੁੜਕ ਵੀ ਸਕਦੀ, ਹਾਂਜੀ।
ਗੱਲਾਂ ਸਿੱਧੀਆਂ ਵਾ।
ਹਾਂਜੀ, ਦੱਸੋ।
ਦੇ ਦਈਏ 80 ਦੀ ਦੇ ਦਈਏ?
ਨਹੀਂ ਕਰੀਏ।
ਦੋ ਛੱਡ ਦਈਏ।
ਹਾਂ ਨਾ।
ਦੱਸ ਦਿਓ ਤੁਸੀਂ।
75 ਦੀ।
ਦੇ ਦਾਂਗੇ ਭਾਜੀ।
ਲਓ ਵੀਰ ਜੀ, 75,000 ਦੀ ਝੋਟੀ, ਹੀਰੇ ਵਰਗੀ ਝੋਟੀ।
ਭੂਰ ਛੱਟਾ ਥਣ।
ਮੁੰਦਰੀ ਜੀ। ਹੱਥ ਜੋੜ ਕੇ ਬੇਨਤੀ ਆ ਵੀ ਅੱਖਾਂ ਮੀਟ ਕੇ ਝੋਟੀ ਲੈ ਜਾਓ, ਸੋਨੂ ਵੀਰ ਕੋਲ ਪੈਸੇ ਪਾ ਦਿਓ, ਟੈਨਸ਼ਨ ਵਾਲੀ ਗੱਲ ਕੋਈ ਨਹੀਂ ਹੈਗੀ।
ਪਰ ਅਗਲੇ ਸੂਏ ਨੂੰ ਗਾਂਹ ਝੋਟੀ ਬਾਜੂ ਰੁਪਈਆ।
ਆਪਣੀ ਤੇ ਸੋਨੂ ਵੀਰ ਸਾਰੇ ਭਰਾਵਾਂ ਨੂੰ ਇਹੋ ਹੀ ਬੇਨਤੀ ਹੁੰਦੀ ਆ ਵੀ ਆਪਾਂ ਉਹ ਨਹੀਂ ਕੰਮ ਕਰਦੇ ਜਿੱਥੇ ਸਾਨੂੰ ਯਕੀਨ ਆ ਨਾ। ਮੈਨੂੰ ਫੋਨ ਆਉਂਦੇ ਆ, ਬਗੀਚੇ ਵੀਰ ਜੀ, ਇਹ ਇਸ ਤਰ੍ਹਾਂ ਪਸ਼ੂ ਲਿਆ, ਕਹੀਦਾ ਪੈਸੇ ਪਾ ਦਿਓ ਤੁਸੀਂ, ਸਹੀ ਆ?
11 ਕਿਲੋ।
ਹਾਂਜੀ।
ਪਰ ਆਪਾਂ 10 ਕਿਲੋ ਕਰਕੇ ਦੇਣੀ ਆ। ਅੱਛਾ। 10 ਨਹੀਂ, ਆਪਾਂ 9 ਹੀ ਕਰਕੇ ਦੇਵਾਂਗੇ।
ਲਓ ਵੀਰ ਜੀ, 9।
ਇੱਧਰ ਲਿਆਓ ਕੈਮਰਾ।
ਇਹ ਸੋਨੂ ਵੀਰ ਜੀ, ਇਹ ਪਾਸ ਕਰਕੇ ਆਈ ਹੈ।
ਪਾਸ ਕਰਕੇ ਆਈ, ਵੇਖੋ ਕੈਮਰਾ ਥਣਾਂ।
ਲਓ ਵੀਰ ਜੀ, ਥਣ ਭਾਂਡਾ ਵੇਖੋ ਝੋਟੀ ਦਾ। ਹੈਂ, ਕਿੱਲੇ ਹੀ ਗੱਡੇ ਆ ਹਿਸਾਬ ਨਾਲ ਕਰਮਾਂ ਵਾਲੀ ਨੇ। ਮਗਰ ਕੀ ਆ?
ਕੱਟੀ ਜੀ।
ਵੀਰ ਜੀ, ਆ ਮਗਰ ਕੱਟੀ ਜੇ, ਕੋਈ ਵੀ 8 ਦਿਨਾਂ ਦੀ ਲਾ ਲੇ, ਕੋਈ 10 ਦੀ ਲਾ ਲੇ, ਹੈਂ।
ਹਾਂ।
ਤੇ ਮੈਂਹ ਵੇਖੋ, ਐਂ ਗਿੜ ਗਿੜ ਤੇ ਥਣ ਕੱਢਿਆ, ਥਣ ਭਾਂਡੇ ਵਾਲੀ ਆ। ਕਿੰਨਵਾਂ ਸੂਆ ਵੀਰ?
ਦੂਜਾ ਸੂਆ ਜੇ।
ਦੂਜਾ ਸੂਆ ਵੀਰ ਜੀ ਆ ਵੀਰ ਕਹਿੰਦਾ ਆਪਾਂ ਤੀਜਾ ਹੀ ਕਹਿ ਕੇ ਦੇਣੀ।
ਦੇਣੀ ਆ।
ਵਧੀਆ ਗੱਲ ਜੀ।
ਉਹਨਾਂ ਭਾਜੀ 14-15 ਕਿਲੋ ਚੋਂਦੇ ਰਹੇ ਜੇ। ਅੱਛਾ। ਹੁਣ ਦੁੱਧ 9 ਕਿਲੋ ਵਾ, 11 ਕਿਲੋ ਪਰ ਆਪਾਂ 9 ਕਿਲੋ ਦੇਣੀ ਆ।
ਲਓ ਵੀਰ ਜੀ, ਘਰ ਵਾਲਿਆਂ 11 ਕਿਲੋ ਦੱਸਿਆ, ਵੀਰ ਕਹਿੰਦਾ ਆਪਾਂ 9 ਕਿਲੋ ਕਰਕੇ ਦੇਣੇ। ਹੁਣੇ ਪਸ਼ੂ ਲੱਥੇ ਹੀ ਆ ਮੇਰੇ ਸਾਹਮਣੇ, ਮੇਰੇ ਸਾਹਮਣੇ ਲਾਹ ਕੇ ਲਿਆਂਦੇ ਹੀ ਆ।
ਹਾਂਜੀ।
ਤੇ ਸੋਨੂ ਵੀਰ, ਕਿੰਨਾ ਕੁ ਚੋਇਆ ਸੀ ਉੱਥੇ?
ਉੱਥੇ ਆਪਾਂ ਕੋਈ 1.5-2 ਕਿਲੋ ਤੋਂ ਚੋਇਆ।
ਲਓ ਵੀਰ ਜੀ, 1.5 ਕਿਲੋ ਦੀ ਚਵਾਈ ਹੋਈ ਜੇ।
ਹਾਂਜੀ।
ਤੇ ਸੋਨੂ ਵੀਰ, ਮੈਂ ਕਹਿੰਦਾ ਨਜ਼ਾਰੇ ਬੰਨ੍ਹੀ ਜਾਂਦੀਆਂ। ਇੱਧਰ ਵਿਖਾ ਦਿੰਦੇ ਤੁਹਾਨੂੰ ਅਗਲੇ ਪਾਸਿਓਂ ਵੀ। ਵੇਖੋ ਥਣਾਂ ਦਾ ਸਾਈਜ਼ ਤੇ ਗੈਪ। ਤੇ ਮਗਰ ਕੀ ਆ ਗਈ?
ਕੱਟੀ ਜੀ।
ਲਓ ਵੀਰ ਜੀ, ਫੀਮੇਲ ਕਾਫ ਆ ਗਿਆ ਜੀ।
ਆਓ ਝੋਟੀ ਬਣਾ।
ਸੋਨੂ ਵੀਰ ਜੀ, ਦੱਸੋ।
ਭਾਜੀ। ਹਾਂਜੀ। ਦੇ ਦਈਏ ਇੱਕ ਤਿੰਨ ਦੀ।
ਇੱਕ ਤਿੰਨ ਦੀ?
ਹਾਂ।
ਕਰ ਦੋ ਜਾਇਜ਼ ਜੀ।
ਪੂਰੇ ਲੱਖ ਦੀ ਦੇ ਦਈਏ।
ਲੱਖ ਦੀ?
ਹਾਂ।
ਸੋਨੂ ਵੀਰ, ਤੇਰੇ ਮੁੱਲ ਜਾਇਜ਼ ਹੁੰਦੇ ਤਾਂ।
ਪਰ ਆਪਾਂ ਜਾਇਜ਼ ਹੀ ਵੱਟਣੇ ਆ।
ਅੱਛਾ।
95 ਦੀ ਦੇ ਦਈਏ।
ਅੱਛਾ, 95 ਦੀ, ਤਾਜੀ ਸੂਈ।
ਹਾਂ, ਤਾਜੀ ਸੂਈ, ਦੁੱਧ ਹੁਣ ਵੀ 10 ਕਿਲੋ ਉੱਪਰ, ਆਪਾਂ 9 ਕਿਲੋ ਕਰਕੇ ਦੇਣੀ ਆ।
ਹਾਂ, ਤੇ ਸਹੀ ਹੈ ਸੋਨੂ ਵੀਰ।
ਵੇਖੋ ਗਾਂਹ ਬਾਹਰ ਕਿਹੜੀ ਆਉਂਦੀ ਜੇ। ਹਾਂ।
ਮੁੱਲ ਬਿਲਕੁਲ ਜਾਇਜ਼ ਜੀ, ਪਰ ਮੈਂ ਫੇਰ ਵੀ ਤੈਨੂੰ ਕਹਿੰਦਾ 2000 ਛੱਡ ਦੇ।
93 ਦੀ?
ਹਾਂ।
ਦੋ ਨਹੀਂ ਛੱਡਣਾ।
ਹਾਂ।
92,000 ਦੀ ਹਾਂ ਨਾ ਦੇਣੀ ਭਾਈ।
ਲਓ ਵੀਰ ਜੀ, 92,000 ਦੀ ਹਾਂ ਨਾ, ਜਿਹਦਾ ਕੋਠੇ ਜਿੱਡੀ ਝੋਟੀ ਏ।
ਹਾਂ।
ਕੋਈ ਵੀਰ ਇੱਥੇ ਆਣ ਕੇ ਵੇਖੇ, ਫਿਰ ਪਤਾ ਲੱਗੂ। ਦੋਵੇਂ ਵੱਡੀਆਂ ਝੋਟੀਆਂ ਸੋਨੂ ਵੀਰ ਕੋਲ।
ਪਲੀਆਂ ਪੂਰੀਆਂ।
ਪਲੀਆਂ ਤਾਂ ਬਿਲਕੁਲ, ਤਾਜੀ ਸੂਈ ਆ ਝੋਟੀ।
ਹਾਂ।
ਠੀਕ ਆ, ਉਹਦਾ ਤੇ ਚਲੋ ਬੱਚਾ ਹੈ ਨਹੀਂ ਆ, ਬਾਕੀ ਉਹ ਵੀ ਵੀਰ ਦੀ ਗਾਰੰਟੀ ਆ ਜੇ ਤਾਜੀ ਆ ਬਿਲਕੁਲ, ਹਨਾ ਸੋਨੂ ਵੀਰ?
ਹਾਂ, ਬਸ।
ਤੇ ਠੀਕ ਆ ਸੋਨੂ।
ਕੱਟੀ ਮਗਰ।
ਆਹ ਕੱਟੀ ਵਿਖਾਤੀ ਆ, ਤੇ ਬਾਕੀ ਆ ਨਗੀਨਾ ਫੇਰ ਤੁਹਾਨੂੰ ਵਿਖਾ ਦਿੰਨੇ ਆ। ਹਿਸਾਬ ਨਾਲ ਨਗੀਨਾ ਹੀ ਆ, ਬਰੀਡ ਬਣਾਉਣ ਵਾਲੀ ਗੱਲ ਆ। ਐ ਗਿੜ ਗਿੜ ਤੇ ਥਣ ਲੱਗਾ ਝੋਟੀ ਨੂੰ।
ਚਲੋ।
ਠੀਕ ਆ ਸੋਨੂ ਵੀਰ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ।